akali dal ਅਤੇ ਬੀਜੇਪੀ ਦੀ ਨਹੀਂ ਬਣੀ ਗੱਲ, ਪੰਜਾਬ ਦੇ ਵਿੱਚ ਇਕੱਲਿਆਂ ਹੀ ਲੋਕ ਸਭਾ ਚੋਣਾਂ ਲੜੇਗੀ ਭਾਜਪਾ। ਪ੍ਰਧਾਨ sunil jakhar ਨੇ ਕੀਤਾ ਐਲਾਨ, ਬੋਲੇ ਪੰਜਾਬ ਦੇ ਬਿਹਤਰ ਭਵਿੱਖ ਦੇ ਲਈ ਲਿਆ ਫੈਸਲਾ। ਬੀਜੇਪੀ ਦੇ ਨਾਲ ਗੱਠਜੋੜ ਨਾ ਹੋਣ ਤੇ ਸੁਖਬੀਰ ਬਾਦਲ ਦਾ ਬਿਆਨ, akali dal ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ, ਸਾਡੇ ਲਈ ਨੰਬਰ ਗੇਮ ਤੋਂ ਵੱਧ ਨੇ ਅਸੂਲ, ਕੌਮ ਤੇ ਪੰਜਾਬ ਦੀ ਰੱਖਿਆ ਦੇ ਲਈ ਬਣਾਈ ਹੈ ਪਾਰਟੀ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਦਿੱਲੀ ਦੇ ਵਿੱਚ ਆਪ ਦਾ ਪ੍ਰਦਰਸ਼ਨ, ਪੀਐਮ ਰਿਹਾਇਸ਼ ਦੇ ਘਿਰਾਓ ਦੀ ਕੀਤੀ ਕੋਸ਼ਿਸ਼, ਪੁਲਿਸ ਦੇ ਨਾਲ ਹੋਈ ਧੱਕਾ ਮੁੱਕੀ, ਹਿਰਾਸਤ ਵਿੱਚ ਲਏ ਕਈ ਪ੍ਰਦਰਸ਼ਨਕਾਰੀ। ਦਿੱਲੀ 'ਚ ਕੇਜਰੀਵਾਲ ਦੇ ਅਸਤੀਫੇ ਦੀ ਮੰਗ ਨੂੰ ਲੈ ਕੇ ਬੀਜੇਪੀ ਦਾ ਹੱਲਾ ਬੋਲ, ਸਕੱਤਰੇਤ ਦਾ ਹਿਰਾਸਤ ਵਿੱਚ ਵੀ ਲਿਆ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਹੋਵੇਗੀ ਨਿਗਰਾਨੀ, ਫਲਾਈਂਗ ਸਕੁਐਡ ਵਾਹਨਾਂ ਦੇ ਜ਼ਰੀਏ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਵਾਲਿਆਂ ਤੇ ਰੱਖੀ ਜਾ ਰਹੀ ਹੈ ਖਾਸ ਨਜ਼ਰ। ਈਡੀ ਕਸਟਡੀ ਤੋਂ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦਾ ਦੂਜਾ ਆਦੇਸ਼, ਹੁਣ ਸਿਹਤ ਮੰਤਰਾਲੇ ਨੂੰ ਦਿੱਤੇ ਨਿਰਦੇਸ਼ ਕਿ ਹਸਪਤਾਲਾਂ ਤੇ ਮੁਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈਆਂ ਤੇ ਫ੍ਰੀ ਟੈਸਟ ਦੀ ਸਹੂਲਤ ਯਕੀਨੀ ਬਣਾਈ ਜਾਵੇ। ਦਿੱਲੀ 'ਚ ਕੇਜਰੀਵਾਲ ਦੇ ਹੱਕ ਦੇ ਵਿੱਚ ਸਮਰਥਨ ਜੁਟਾ ਰਹੀ ਹੈ ਆਪ। 31 ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਹੋਣ ਵਾਲੀ ਰੈਲੀ ਦੇ ਲਈ ਆਮ ਲੋਕਾਂ ਦਾ ਮੰਗਿਆ ਜਾ ਰਿਹਾ ਸਾਥ, ਘਰ ਘਰ ਜਾ ਕੇ ਲੋਕਾਂ ਨੂੰ ਸੱਦਾ ਦੇ ਰਹੇ ਨੇ ਆਪ ਵਰਕਰ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਕਾਂਗਰਸ ਦੀ ਅਹਿਮ ਮੀਟਿੰਗ ਜਾਰੀ, ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ ਦੇ ਹੇਠ ਸੀਨੀਅਰ ਲੀਡਰ ਕਰ ਰਹੇ ਨੇ ਚਰਚਾ, ਉਮੀਦਵਾਰਾਂ ਨੂੰ ਲੈ ਕੇ ਹੋ ਰਿਹਾ ਮੰਥਨ। ਸੁਪ੍ਰਿਆ ਸ਼੍ਰੀਨੇਤ ਦੀ ਵਿਵਾਦਿਤ ਪੋਸਟ ਤੇ ਕੰਗਨਾ ਰਣੌਤ ਦਾ ਬਿਆਨ, ਹਰ ਮਹਿਲਾ ਦਾ ਸਨਮਾਨ ਜ਼ਰੂਰੀ, ਪਾਰਟੀ ਦੇ ਨਿਰਦੇਸ਼ਾਂ ਹੇਠ ਲਵਾਂਗੀ ਐਕਸ਼ਨ। ਦਿੱਲੀ ਦੇ ਵਿੱਚ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੂੰ ਮਿਲਣ ਪਹੁੰਚੀ ਅਦਾਕਾਰਾ। ਕੰਗਨਾ ਰਣੌਤ ਦੇ ਖਿਲਾਫ ਸੁਪ੍ਰਿਆ ਸ਼੍ਰੀਨੇਤ ਦੀ ਵਿਵਾਦਿਤ ਪੋਸਟ ਦਾ ਰਾਸ਼ਟਰੀ ਮਹਿਲਾ ਕਮਿਸ਼ਨ ਨੇ ਲਿਆ ਨੋਟਿਸ, ਇਲੈਕਸ਼ਨ ਕਮਿਸ਼ਨ ਨੂੰ ਲਿਖੀ ਚਿੱਠੀ, ਸ਼੍ਰੀਨੇਤ ਦੇ ਖਿਲਾਫ ਕਾਰਵਾਈ ਦੀ ਕੀਤੀ ਮੰਗ। ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਨਸ਼ਾ ਤਸਕਰ ਦਾ ਐਨਕਾਊਂਟਰ, ਰੇਡ ਕਰਨ ਗਈ ਟੀਮ ਤੇ ਤਸਕਰ ਨੇ ਕੀਤੀ ਸੀ ਫਾਇਰਿੰਗ, ਮੁੱਠਭੇੜ ਦੇ ਦੌਰਾਨ ਇੱਕ ਪੁਲਿਸ ਕਰਮੀ ਵੀ ਹੋਇਆ ਜ਼ਖਮੀ। ਮੋਹਾਲੀ ਦੇ ਮਟੌਰ ਥਾਣੇ ਦੇ ਵਿੱਚ ਵਾਰੰਟ ਅਫਸਰ ਦੇ ਨਾਲ ਬਦਸਲੂਕੀ, ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਤੋਂ ਮੰਗਿਆ ਜਵਾਬ, ਘਟਨਾ ਵੇਲੇ ਥਾਣੇ ਦੇ ਵਿੱਚ ਮੌਜੂਦ ਪੁਲਿਸ ਮੁਲਾਜ਼ਮਾਂ ਦੀ ਵੀ ਮੰਗੀ ਡਿਟੇਲ। ਹੋਲੇ ਮਹੱਲੇ ਦੇ ਆਖਰੀ ਦਿਨ ਖਾਲਸੇ ਰੰਗ ਦੇ ਵਿੱਚ ਰੰਗਿਆ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕੱਢਿਆ ਗਿਆ ਮਹੱਲਾ, ਨਿਹੰਗ ਸਿੰਘਾਂ ਨੇ ਖੇਡਿਆ ਗੱਤਕਾ, ਘੋੜਿਆਂ ਤੇ ਸਵਾਰ ਹੋ ਕੇ ਦਿਖਾਏ ਜੰਗਜੂ ਕਰਤੱਵ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ akali dal ਤੇ ਬੀਜੇਪੀ ਦੇ ਵਿਚਕਾਰ ਹੋਏ ਫਾਈਨਲ ਫੈਸਲੇ ਦੀ। ਬੀਜੇਪੀ ਦੇ ਨਾਲ ਗੱਠਜੋੜ ਨਾ ਹੋਣ ਤੇ ਸੁਖਬੀਰ ਬਾਦਲ ਦਾ ਪਹਿਲਾ ਬਿਆਨ ਆਇਆ ਹੈ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ shiromani akali dal ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਸਾਡੇ ਲਈ ਨੰਬਰ ਗੇਮ ਤੋਂ ਅਸੂਲ ਵੱਧ ਅਹਿਮ ਨੇ। ਅਸੀਂ ਸਰਕਾਰ ਬਣਾਉਣ ਦੇ ਲਈ ਪਾਰਟੀ ਨਹੀਂ ਬਣਾਈ, ਕੌਮ ਤੇ ਪੰਜਾਬ ਦੀ ਰੱਖਿਆ ਦੇ ਲਈ ਪਾਰਟੀ ਬਣਾਈ ਹੈ। ਦਿੱਲੀ ਵਾਲੇ ਵੋਟ ਨਹੀਂ ਸਿਆਸਤ ਕਰਦੇ ਨੇ। ਉੱਥੇ ਦਿੱਲੀ ਵਾਲੇ ਨੂੰ ਨਿਸ਼ਾਨੇ ਤੇ ਲਿਆ ਗਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਦਿੱਲੀ ਵਾਲੇ ਵੋਟ ਦੀ ਸਿਆਸਤ ਕਰਦੇ ਨੇ, ਸਾਡੇ ਲਈ ਪੰਜਾਬ ਸਭ ਤੋਂ ਅਹਿਮ ਹੈ, ਪੰਜਾਬ ਦੀ ਭਲਾਈ ਦੇ ਲਈ ਇਕੱਠੇ ਚੋਣਾਂ ਲੜਾਂਗੇ, ਪੰਜਾਬ ਦੇ ਬਿਹਤਰ ਭਵਿੱਖ ਦੇ ਲਈ ਫੈਸਲਾ ਲਿਆ ਹੈ। sunil jakhar ਦਾ ਬਿਆਨ ਆਇਆ ਹੈ। sunil jakhar ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੀ ਭਲਾਈ ਦੇ ਲਈ ਇਕੱਲੇ ਚੋਣਾਂ ਲੜਾਂਗੇ, ਪੰਜਾਬ ਦੇ ਬਿਹਤਰ ਭਵਿੱਖ ਦੇ ਲਈ ਇਹ ਫੈਸਲਾ ਲਿਆ ਗਿਆ, ਪੰਜਾਬ ਦੇ ਹੱਕ ਦੇ ਵਿੱਚ ਭਾਜਪਾ ਨੇ ਇਤਿਹਾਸਕ ਕੰਮ ਕੀਤੇ ਨੇ। sunil jakhar ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ 1 ਜੂਨ ਨੂੰ ਭਾਜਪਾ ਨੂੰ ਹੋਰ ਮਜ਼ਬੂਤ ਬਣਾਉਣਗੇ, ਕਿਉਂਕਿ ਪੰਜਾਬ ਦੇ ਵਿੱਚ 1 ਜੂਨ ਨੂੰ VOTING ਹੋਣੀ ਹੈ ਤੇ sunil jakhar ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਲੋਕ 1 ਜੂਨ ਨੂੰ ਭਾਜਪਾ ਨੂੰ ਹੋਰ ਮਜ਼ਬੂਤ ਬਣਾਉਣਗੇ। ਹਾਲਾਂਕਿ ਸਮੇਂ-ਸਮੇਂ ਤੇ ਲਗਾਤਾਰ ਗੱਠਜੋੜ ਨੂੰ ਲੈ ਕੇ ਚਰਚਾਵਾਂ ਵੀ ਹੋਈਆਂ। ਪਿਛਲੇ ਦਿਨੀ ਨੈਟਵਰਕ 18 ਤੇ News18 ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ। ਇਹ ਸੰਕੇਤ ਦਿੱਤੇ ਗਏ ਕਿ 2-3 ਦਿਨ ਦੇ ਵਿੱਚ ਸਥਿਤੀ ਸਪਸ਼ਟ ਹੋ ਜਾਵੇਗੀ, ਪਰ ਆਖਰਕਾਰ ਗੱਲ ਨਹੀਂ ਬਣ ਸਕੀ ਤੇ ਹੁਣ ਬਿਲਕੁਲ ਇਹ ਸਾਫ਼ ਹੋ ਚੁੱਕਾ ਹੈ, ਫਾਈਨਲ ਹੋ ਚੁੱਕਾ ਹੈ ਕਿ akali dal ਤੇ ਬੀਜੇਪੀ ਆਪੋ ਆਪਣੇ ਦਮ ਤੇ ਚੋਣ ਮੈਦਾਨ ਦੇ ਵਿੱਚ ਦੋਵੇਂ ਪਾਰਟੀਆਂ ਨਿਤਰਨਗੀਆਂ।
shiromani akali dal ਇਹ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਇੱਕ ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਜ਼ਿਆਦਾ ਇੰਪੋਰਟੈਂਟ ਹੈ ਨੰਬਰ ਗੇਮ ਤੋਂ। 103 ਸਾਲਾਂ ਵਿੱਚ akali dal ਨੇ ਕਿ ਸਰਕਾਰ ਬਣਾਉਣ ਵਾਸਤੇ ਪਾਰਟੀ ਨਹੀਂ ਬਣਾਈ, ਕੌਮ ਦੀ ਰੱਖਿਆ, ਪੰਜਾਬ ਦੀ ਰੱਖਿਆ, ਪੰਜਾਬੀਆਂ ਦੀ ਵਿੱਚ ਭਾਈਚਾਰਕ ਸਾਂਝ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ akali dal ਦੀ ਜ਼ਿੰਮੇਵਾਰੀ ਹੈ। ਤੋ ਇਸ ਕਰਕੇ ਸਾਡੇ ਵਾਸਤੇ ਅਸੂਲ ਹੈ। ਸਾਡੇ ਵਾਸਤੇ ਜਿਹੜਾ ਅਸੀਂ ਕੋਰ ਕਮੇਟੀ ਨੇ ਬੜਾ ਕਲੀਅਰ ਕੀਤਾ ਹੈ, ਸਾਡੇ ਅਸੂਲ ਕੀ ਹੈ। ਸਾਡੇ ਜਿਹੜੀ ਬਹੁਤ ਮਸਲੇ ਹਨ ਪੰਜਾਬ ਵਿੱਚ ਭਾਈਚਾਰਕ ਸਾਂਝ, ਅਮਨ ਸ਼ਾਂਤੀ। ਅੱਜ ਜਿੰਨੀਆਂ ਦਿੱਲੀ ਦੀ ਪਾਰਟੀਆਂ, ਨੈਸ਼ਨਲ ਪਾਰਟੀਆਂ, ਉਹ ਤਾਂ ਆਪਾਂ ਇਕੱਲੀ ਵੋਟ ਦੀ ਰਾਜਨੀਤੀ ਕਰਦੀਆਂ। ਅਸੀਂ ਵੋਟ ਦੀ ਰਾਜਨੀਤੀ ਵਾਲੇ ਨਹੀਂ ਹੈ, ਸਾਡੇ ਵਾਸਤੇ ਪੰਜਾਬ ਹੈ। ਇਹ ਕਿਸਾਨਾਂ ਦੇ ਹੱਕ ਦੇ ਵਿੱਚ। shiromani akali dal ਇਹ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਇੱਕ ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਜ਼ਿਆਦਾ ਇੰਪੋਰਟੈਂਟ ਹੈ ਨੰਬਰ ਗੇਮ ਤੋਂ। 103 ਸਾਲਾਂ ਵਿੱਚ akali dal ਨੇ ਕਿ ਸਰਕਾਰ ਬਣਾਉਣ ਵਾਸਤੇ ਪਾਰਟੀ ਨਹੀਂ ਬਣਾਈ, ਕੌਮ ਦੀ ਰੱਖਿਆ, ਪੰਜਾਬ ਦੀ ਰੱਖਿਆ, ਪੰਜਾਬੀਆਂ ਦੀ ਵਿੱਚ ਭਾਈਚਾਰਕ ਸਾਂਝ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ akali dal ਦੀ ਜ਼ਿੰਮੇਵਾਰੀ ਹੈ। ਤੋ ਇਸ ਕਰਕੇ ਸਾਡੇ ਵਾਸਤੇ ਅਸੂਲ ਹੈ, ਸਾਡੇ ਵਾਸਤੇ ਜਿਹੜਾ ਅਸੀਂ ਕੋਰ ਕਮੇਟੀ ਨੇ ਬੜਾ ਕਲੀਅਰ ਕੀਤਾ ਹੈ, ਸਾਡੇ ਅਸੂਲ ਕੀ ਹੈ। ਸਾਡੇ ਜਿਹੜੀ ਬਹੁਤ ਮਸਲੇ ਹਨ ਪੰਜਾਬ ਵਿੱਚ, ਭਾਈਚਾਰਕ ਸਾਂਝ, ਅਮਨ ਸ਼ਾਂਤੀ। ਅੱਜ ਜਿੰਨੀਆਂ ਦਿੱਲੀ ਦੀ ਪਾਰਟੀਆਂ, ਨੈਸ਼ਨਲ ਪਾਰਟੀਆਂ, ਉਹ ਤਾਂ ਆਪਾਂ ਇਕੱਲੀ ਵੋਟ ਦੀ ਰਾਜਨੀਤੀ ਕਰਦੀਆਂ। ਅਸੀਂ ਵੋਟ ਦੀ ਰਾਜਨੀਤੀ ਵਾਲੇ ਨਹੀਂ ਹੈ, ਸਾਡੇ ਵਾਸਤੇ ਪੰਜਾਬ ਹੈ।
ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭਵਿੱਖ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਵਪਾਰੀ, ਪੰਜਾਬ ਦੇ ਸਨਅਤਕਾਰ, ਪੰਜਾਬ ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ, ਕਿਉਂਕਿ ਜੋ ਕੰਮ ਬੀਜੇਪੀ ਪਾਰਟੀ ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਪੰਜਾਬ ਵਾਸਤੇ ਕੀਤੇ ਨੇ, ਕਿਸੇ ਤੋਂ ਓਹਲੇ ਹੈ ਨਹੀਂ। ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ ਐਮਐਸਪੀ ਤੇ ਜਿਹੜੀ ਉਹਨਾਂ ਨੂੰ ਉਹਦੀ ਭੁਗਤਾਨ ਹੈ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਦੇ ਵਾਸਤੇ ਸਦੀਆਂ ਤੋਂ ਇੱਥੇ ਲੋਕ ਖੁੱਲ੍ਹੇ ਦਰਸ਼ਨ ਦੀਦਾਰਾਂ ਦੀ ਮੰਗ ਕਰਦੇ ਸੀ, ਉਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਸਾਨੂੰ ਅੱਜ ਆਹ ਜਿਹੜੀ ਕਿਰਪਾਲਤਾ ਵਾਹਿਗੁਰੂ ਨੇ ਜਿਹੜੀ ਮਿਹਰ ਕੀਤੀ ਹੈ, ਬਖਸ਼ਿਸ਼ ਦਿੱਤੀ ਹੈ, ਆਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਬੀਜੇਪੀ ਸਰਕਾਰ ਨੂੰ ਆਹ ਬਖਸ਼ਿਸ਼ ਪ੍ਰਾਪਤ ਹੋਈ ਹੈ। ਤੇ ਅੱਗੇ ਵੀ ਪੰਜਾਬ ਦਾ ਸੁਨਹਿਰਾ ਭਵਿੱਖ ਆਹ ਮੰਨ ਕੇ ਕਿ ਪੰਜਾਬ ਦੀ ਬਿਹਤਰੀ, ਪੰਜਾਬ ਦਾ ਸੁਰੱਖਿਅਤ ਭਵਿੱਖ ਤੇ ਪੰਜਾਬ ਦੀ ਸਰਹੱਦੀ ਮਜ਼ਬੂਤੀ, ਇੱਥੇ ਅਮਨ ਸ਼ਾਂਤੀ ਨੂੰ ਮਜ਼ਬੂਤ ਰੱਖ ਕੇ ਹੀ ਭਾਰਤ ਅੱਗੇ ਤਰੱਕੀ ਕਰ ਸਕਦਾ ਹੈ, ਇਸ ਦੇ ਮੱਦੇਨਜ਼ਰ ਆਹ ਫੈਸਲਾ ਲਿਆ ਗਿਆ ਤੇ ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ 1 ਜੂਨ ਨੂੰ ਪੰਜਾਬ ਦੇ ਲੋਕ ਬੀਜੇਪੀ ਨੂੰ ਹੋਰ ਮਜ਼ਬੂਤ ਬਣਾ ਕੇ ਦੇਸ਼ ਦੀ ਉੱਨਤੀ ਦੇ ਵਿੱਚ ਪੰਜਾਬ ਦਾ ਯੋਗਦਾਨ ਬੀਜੇਪੀ ਨੂੰ ਵੋਟ ਦੇ ਕੇ ਹੁੰਮ ਹੁਮਾ ਕੇ ਪਾਉਣਗੇ।
जी बिल्कुल, पार्टी ने तय किया है हम 13 की 13 सीटों पर अकेले चुनाव लड़ेंगे।
दादरा के जिला अध्यक्ष संजय गोयल जी भी अपने साथियों के साथ यहाँ पर मौजूद हैं और आज जो सबसे पहली बस इन्हीं के जिले से अपर्णा गोयल जी लेकर आई थी, उनका भी मैं अभिनंदन करता हूं।
हम चाहते हैं कि पंजाब के लोगों के साथ बीजेपी सीधा संपर्क में रहे, पंजाब के लोगों के मसले सीधे हल किए जाएं, ये बीच में के जो लोग हैं इनको बीच से हटाया जाए।
अनिल तबासी जी। धन्यवाद अशोक गोयल जी।
इसके चलते पार्टी अध्यक्ष जी का जो फैसला है कि 13 की 13 सीटों पे बीजेपी मजबूती से खुद चुनाव लड़ेगी और ज्यादा से ज्यादा सीटें जीतने के लिए लोगों से आके आग्रह करेगी।
मंच पर उपस्थित सम्मानित मंच, भारत माता की, भारत माता की। मैं एक बात कहूंगा कि दिल्ली की जनता ने समझा झाड़ू वाला, आप बोलोगे तो निकला दारू वाला।
हमें यकीन है पंजाब के लोग सबको मौका दिया, कांग्रेस को मौका दिया, akali dal को दिया, आपको दिया, लेकिन अब इतने परेशान हैं वो बदलना चाहते हैं और मोदी जी का साथ देना चाहते हैं।
दिल्ली की जनता ने समझा झाड़ू वाला, दिल्ली की जनता ने समझा झाड़ू वाला।
हमें यकीन है मोदी जी की जीत पंजाब में भी होगी।
ਕਿਉਂ ਫੈਸਲਾ ਲਿੱਤਾ ਗਿਆ ਕਿ akali dal ਦੇ ਨਾਲ ਨਹੀਂ ਜਾਣਾ?
ਦੇਖੋ, ਸਾਡੇ ਵਿਚਾਰਧਾਰਾ ਅਲੱਗ ਆ, ਉਹਨਾਂ ਦੇ ਵਿਚਾਰ ਅਲੱਗ ਨੇ। ਅਸੀਂ ਪੂਰੇ ਦੇਸ਼ ਦਾ ਦੇਖਣਾ, ਪੰਜਾਬ ਦਾ ਵੀ ਦੇਖਣਾ। ਦੇਸ਼ ਦੇ ਹਿੱਤ 'ਚ ਹੀ ਪੰਜਾਬ ਦਾ ਹਿੱਤ। ਉਹ ਹੁਣ ਜਿਸ ਤਰ੍ਹਾਂ ਅੰਮ੍ਰਿਤਪਾਲ ਦੀ ਗੱਲ ਕਰਦੇ ਆ, ਉਹ ਕਿੱਦਾਂ ਹੋ ਸਕਦਾ? ਉਹਦਾ ਭਗਵੰਤ ਮਾਨ ਨੇ ਬਹੁਤ ਵਧੀਆ ਫੈਸਲਾ ਲਿਆ, ਸਾਡੇ ਸੀਐਮ ਸਾਹਿਬ ਨੇ, ਤੇ ਉਹਨਾਂ ਨੂੰ ਜ਼ਰੂਰ ਰੋਕਣਾ ਚਾਹੀਦਾ ਇਸ ਸ਼ਕਤੀਆਂ ਨੂੰ। ਅਸੀਂ ਪੰਜਾਬ ਤੋੜਨਾ, ਦੇਸ਼ ਦੀ ਮੇਨ ਸਟ੍ਰੀਮ ਨਾਲੋਂ ਅਲੱਗ ਕਰਨਾ।
ਤੁਸੀਂ ਕਹਿ ਰਹੇ ਹੋ ਅੰਮ੍ਰਿਤਪਾਲ ਜਾਂ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ ਬੀਜੇਪੀ ਦੇ ਲਾਈਨ ਕਲੀਅਰ ਹੈ ਕਿ ਨਾ ਤਾਂ ਬੰਦੀ ਸਿੰਘ ਛੱਡੇ ਜਾਣਗੇ ਔਰ ਨਾ ਹੀ ਅੰਮ੍ਰਿਤਪਾਲ ਦੇ ਉੱਤੇ ਜਿਹੜਾ
ਛੱਡੇ ਜਾਣ ਦੀ ਗੱਲ ਨਹੀਂ। ਉਹ ਤੁਹਾਨੂੰ ਪਤਾ ਬੰਦੀ ਸਿੰਘ ਚਾਰ ਹੀ ਰਹਿ ਗਏ ਨੇ ਜਿਨ੍ਹਾਂ ਦੀ ਗੱਲ ਕਰਦੇ ਆ ਉਹ। ਉਹਨਾਂ ਨੂੰ ਖੁਦ ਨੂੰ ਨਹੀਂ ਮੰਗਣ ਵਾਲਿਆਂ ਨੂੰ ਪਤਾ ਬਈ ਇਹ ਕਿੰਨੇ ਰਹਿ ਗਏ ਨੇ। ਉਹ ਵੀ ਕਾਨੂੰਨ ਸੰਮਤ ਹੀ ਹੋਏਗਾ ਨਾ ਸਾਰਾ। ਹੁਣ ਅਸੀਂ ਰਾਜੋਆਣੇ ਨੂੰ ਤੁਸੀਂ ਕਿਸ ਤਰ੍ਹਾਂ ਛੱਡ ਦਿਓਗੇ? ਉਹਨੂੰ ਫਾਂਸੀ ਦੀ ਸਜ਼ਾ, ਠੀਕ ਹੈ, ਔਰ ਫਾਂਸੀ ਦੀ ਸਜ਼ਾ ਉਮਰ ਕੈਦ ਚ ਤਬਦੀਲ ਹੋ ਕੇ ਆਊਗੀ, ਫਿਰ ਉਹ ਤੇ ਵਿਚਾਰ ਹੋਊਗਾ, ਉਸ ਤੋਂ ਪਹਿਲਾਂ ਤਾਂ ਹੋ ਹੀ ਨਹੀਂ ਸਕਦਾ।
ਪੇਚ ਸਿਰਫ ਇਸੇ ਗੱਲ ਤੇ ਫਸਿਆ ਸੀਗਾ ਜਾਂ ਕੋਈ ਹੋਰ ਗੱਲ ਸੀਗਾ? ਕਿਉਂਕਿ ਪਹਿਲਾਂ ਤਾਂ sunil jakhar, ਕੈਪਟਨ ਅਮਰਿੰਦਰ ਸਿੰਘ, ਪਰਨੀਤ ਕੌਰ, ਇਹ ਸਾਰੇ ਕਹਿ ਰਹੇ ਸੀ ਕਿ ਅਲਾਈਅੰਸ ਲੋਕਾਂ ਦੀਆਂ ਭਾਵਨਾਵਾਂ।
ਦੇਖੋ, ਇਹ ਭਾਜਪਾ ਦੇ ਬਹੁਤ ਹਿੱਤ 'ਚ ਆ ਪੰਜਾਬ 'ਚ ਜਿਹੜਾ ਗਠਬੰਧਨ ਨਹੀਂ ਹੋਇਆ। ਸਾਡੀ ਲੀਡਰਸ਼ਿਪ ਪਨਪ ਜਾਏਗੀ ਔਰ ਸਾਡੇ ਵਰਕਰਾਂ ਨੂੰ ਜਿੰਨੇ ਤਸੀਹੇ ਦਿੱਤੇ ਜਾਂਦੇ ਸੀ, ਓਨੇ ਆਮ ਆਦਮੀ ਜਾਂ ਕਾਂਗਰਸ ਦੇ ਰਾਜ 'ਚ ਨਹੀਂ ਦਿੱਤੇ ਜਾਂਦੇ ਜਿੰਨੇ akali dal ਨਾਲ ਗਠਬੰਧਨ 'ਚ ਹੁੰਦੇ ਸੀ। ਠੀਕ ਹੈ, ਪਹਿਲੀ ਗੱਲ ਤਾਂ ਮੈਂ ਸੱਚੀ ਗੱਲ ਬੋਲਦਾ। ਦੂਜਾ, akali dal ਨੂੰ ਅਸੀਂ ਅੱਛਾ ਸੰਗਠਨ ਮੰਨਦੇ ਹਾਂ। ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਯਾਦ ਆਉਂਦੀ ਹੈ ਕਿ ਉਹ ਹੁੰਦੇ ਤਾਂ ਇਹੋ ਜਿਹੇ ਫੈਸਲੇ ਨਾ ਹੁੰਦੇ, ਪੰਜਾਬ ਹਿੱਤ ਦੇ ਫੈਸਲੇ ਹੁੰਦੇ। ਤੇ ਮੈਂ ਇਹ ਸਮਝਦਾ ਕਿ shiromani akali dal ਹੁਣ ਲੀਡਰਾਂ ਤੋਂ ਬਿਨਾਂ ਹੋ ਗਈ। ਉਹ ਸੋਚ ਜਿਹੜੀ ਲੀਡਰਾਂ ਦੀ ਹੁੰਦੀ ਹੈ, ਜਿਵੇਂ ਗੁਰਚਰਨ ਸਿੰਘ ਟੌਹੜਾ ਜੀ ਦੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੀ, ਉਹ।
ਨਹੀਂ, ਦੇਖੋ, ਇਹ ਸਭ ਮੌਕਾ ਪ੍ਰਸਤ ਨੇ। ਜਦੋਂ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਜੇ ਅਸੀਂ ਇਹਨਾਂ ਨਾਲ ਰਹਾਂਗੇ ਸਾਡਾ ਨੁਕਸਾਨ ਹੋਊਗਾ, ਉਦੋਂ ਹੱਥ ਪਿੱਛੇ ਖਿੱਚ ਲਿਆ। ਹੁਣ ਕਿਉਂਕਿ ਉਹਨਾਂ ਦੀ ਬੇੜੀ ਡੁੱਬਦੀ ਨਜ਼ਰ ਆ ਰਹੀ ਹੈ, ਤਾਂ ਉਹਨਾਂ ਨੂੰ ਇਹ ਵੀ ਬੀਜੇਪੀ ਦੇ ਸਹਾਰੇ ਅਸੀਂ ਤਰ ਜਾਂਗੇ। ਤਰਨਾ ਕੋਈ ਨਹੀਂ ਹੈ। ਨਾ ਬੀਜੇਪੀ ਪੰਜਾਬ ਦੇ ਹਿੱਤ ਦੀ ਆ, ਨਾ akali dal ਪੰਜਾਬ ਦੇ ਹਿੱਤ ਦਾ। ਉਹਨਾਂ ਨੇ ਸਿਰਫ ਧਰਮ ਦੇ ਨਾਂ ਤੇ ਰੋਟੀਆਂ ਸੇਕੀਆਂ ਨੇ। ਹਕੀਕਤ ਦੇ ਵਿੱਚ ਨਾ ਕੋਈ ਧਰਮ ਦਾ ਪ੍ਰਚਾਰ ਕਰਿਆ, ਨਾ ਕੋਈ ਐਦਾਂ ਦਾ ਕਿ ਐਡੀ ਵੱਡੀ ਸੰਸਥਾ ਦੇ ਵਿੱਚ ਉਹ ਰਹੇ ਨੇ, ਜਿਹੜਾ ਐਸਜੀਪੀਸੀ ਹੈ, ਜਿਹੜੀ ਬਹੁਤ ਵੱਡੀ ਸੰਸਥਾ ਸਾਡੇ ਦੇਸ਼ ਦੀ, ਉਹਦੇ ਰਾਹੀਂ ਕਿ ਮੈਡੀਕਲ ਕਾਲਜ ਖੋਲ੍ਹੇ ਹੋਣ ਜਾਂ ਚੰਗੇ ਸਕੂਲ ਖੋਲ੍ਹੇ ਹੋਣ ਜਿੱਥੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ, ਉਸ ਪਾਸੇ ਵੱਲ ਵੀ ਉਹਨਾਂ ਨੇ ਸਿਰਫ ਉਹਨਾਂ ਨੂੰ ਧਾਰਮਿਕ ਸੰਸਥਾਵਾਂ ਨੂੰ ਆਪਣੀ ਇਲੈਕਸ਼ਨ ਵਾਸਤੇ ਵਰਤੇ ਨੇ, ਉੱਥੋਂ ਉਹ ਪੈਸਾ ਉਹਦਾ ਦੁਰਉਪਯੋਗ ਕਰਦੇ ਰਹੇ ਨੇ। ਸੋ ਇਸੇ ਕਰਕੇ ਅੱਜ ਉਹ ਇਸ ਹਾਲਾਤ ਤੇ ਨੇ ਕਿ ਉਹਨਾਂ
ਜਾਖੜ ਸਾਹਿਬ ਕਹਿ ਰਹੇ ਪੰਜਾਬ ਦੇ ਭਵਿੱਖ ਦੇ ਲਈ ਅਸੀਂ ਅੱਡ ਹੋਏ ਹਾਂ। ਕਿਆ ਕਹੋਗੇ, ਪੰਜਾਬ ਦਾ ਭਵਿੱਖ ਹੋਣਾ ਕਿ ਹੈ ਸੁਰੱਖਿਅਤ ਹੋਣਾ ਕਿ ਜਾਖੜ?
ਦੇਖੋ ਜੀ, ਜਾਖੜ ਸਾਹਿਬ ਨੂੰ ਪਹਿਲਾਂ ਤਾਂ ਇਹੀ ਨਹੀਂ ਪਤਾ ਉਹ ਕਿਹੜੇ ਭਵਿੱਖ ਦੀ ਗੱਲ ਕਰਦੇ ਨੇ। ਹਜੇ ਤਾਂ ਉਹਨਾਂ ਦਾ ਆਪਦਾ ਭਵਿੱਖ ਨਹੀਂ ਸਮਝ ਲੱਗ ਰਿਹਾ ਵੀ ਉਹਨਾਂ ਦਾ ਭਵਿੱਖ ਕੀ ਹੈ, ਕਿਉਂਕਿ ਪਹਿਲਾਂ ਕਾਂਗਰਸ 'ਚ ਨਹੀਂ ਜਿੱਤ ਸਕੇ, ਹੁਣ ਉਹ ਬੀਜੇਪੀ 'ਚ ਚਲੇ ਗਏ, ਬੀਜੇਪੀ 'ਚ ਵੀ ਉਹਨਾਂ ਦੀ ਦਾਲ ਨਹੀਂ ਗਲਣੀ। ਫਿਰ ਅਗਲੀ ਵਾਰੀ ਦੇਖੋ ਕਿੱਥੇ ਜਾ ਕੇ ਭਵਿੱਖ ਬਣਾਉਣਗੇ। ਹਜੇ ਆਪਦਾ ਭਵਿੱਖ ਬਣਾਉਣ ਤੇ ਲੱਗੇ ਹੋਏ ਨੇ।
Thank you sir.
ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਹੈ, ਪੰਜਾਬੀਆਂ ਦੇ ਹਿੱਤ ਦਾ ਨਿਰਣੇ ਹੈ ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਪੰਜਾਬੀਆਂ ਲਈ, ਪੰਜਾਬੀਅਤ ਲਈ ਨਰਿੰਦਰ ਭਾਈ ਮੋਦੀ ਦੁਆਰਾ ਕੀਤੇ ਗਏ ਜਿਹੜੇ ਇਤਿਹਾਸਿਕ ਕੰਮ ਨੇ, ਉਹਦੀ ਜਾਣਕਾਰੀ ਘਰ ਘਰ ਪਹੁੰਚਾਏਗੀ। ਚਾਹੇ ਤੁਸੀਂ ਇੱਕ ਪਾਸੇ ਸ਼੍ਰੀ ਅਯੋਧਿਆ ਦੇ ਅੰਦਰ ਰਾਮ ਮੰਦਿਰ ਦੇ ਨਿਰਮਾਣ ਦਾ ਮੁੱਦਾ ਹੈ ਤੇ ਦੂਜੇ ਪਾਸੇ ਪੰਜਾਬ ਤੇ ਪੰਜਾਬੀਆਂ ਦੀ ਚਿਰ ਪਰਿਚਿਤ ਜਿਹੜੀ ਮੰਗ ਸੀ ਕਿ ਗੁਰੂ ਘਰ ਦੇ ਖੁੱਲੇ ਦਰਸ਼ਨ ਦੀਦਾਰ ਦਾ ਮੌਕਾ ਮਿਲੇ, ਇਹ ਮੰਗ ਪੂਰੀ ਕਰਨ ਦਾ ਆਸ਼ੀਰਵਾਦ ਵੀ ਨਰਿੰਦਰ ਭਾਈ ਮੋਦੀ ਜੀ ਨੂੰ ਵਾਹਿਗੁਰੂ ਨੇ ਦਿੱਤਾ ਔਰ ਉਹਨਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਖੋਲ੍ਹਿਆ।
ਰੋਕਾਂਗੇ ਅਗਲੀ ਵੱਡੀ ਖਬਰ ਦਾ। ਹਰਿਆਣਾ ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਦਾ ਵੱਡਾ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੈਂ ਲੋਕ ਸਭਾ ਚੋਣ ਨਹੀਂ ਲੜਾਂਗਾ। ਬਿਲਕੁਲ ਉਹਨਾਂ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ। ਸੁਰਜੇਵਾਲਾ ਜਾਂ ਸ਼ੈਲਜਾ ਚੋਣ ਲੜਨਗੇ ਤਾਂ ਖੁਸ਼ੀ ਹੋਵੇਗੀ। ਨਾਲ ਹੀ ਭੁਪਿੰਦਰ ਹੁੱਡਾ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਸੁਰਜੇਵਾਲਾ ਜਾਂ ਸ਼ੈਲਜਾ ਚੋਣ ਲੜਨਗੇ ਤਾਂ ਉਹਨਾਂ ਨੂੰ ਖੁਸ਼ੀ ਹੋਵੇਗੀ, ਬਾਕੀ ਫੈਸਲਾ ਪਾਰਟੀ ਨੇ ਕਰਨਾ ਹੈ। ਸੋ ਹਰਿਆਣਾ ਦੇ ਸਾਬਕਾ ਸੀਐਮ ਭੁਪਿੰਦਰ ਹੁੱਡਾ ਦਾ ਚੋਣ ਲੜਨ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ। ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਮੈਂ ਲੋਕ ਸਭਾ ਚੋਣ ਨਹੀਂ ਲੜਾਂਗਾ ਤੇ ਨਾਲ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਜੇਕਰ ਸੁਰਜੇਵਾਲਾ ਜਾਂ ਸ਼ੈਲਜਾ ਚੋਣ ਲੜਨਗੇ ਤਾਂ ਉਹਨਾਂ ਨੂੰ ਖੁਸ਼ੀ ਹੋਵੇਗੀ।
देखिए, जहाँ तक मेरा सवाल है, क्योंकि दीपेंद्र यहाँ से उसकी वो है, चल रही है चर्चा, पार्टी फैसला करेगी, तो दोनों का कोई चुनाव लड़ने का मेरा इरादा नहीं है। मैं आज विपक्ष का नेता हूँ, तो आगे प्रदेश के चुनाव होने वाले हैं, तो मेरा है नहीं। बाकी वो सुरजेवाला लड़े, शैलजा जी लड़े, हमारे तो खुशी होगी, सीनियर लीडर हैं।
ਕੰਗਨਾ ਰਣੌਤ ਦਿੱਲੀ ਦੇ ਵਿੱਚ ਜੇਪੀ ਨੱਡਾ ਨੂੰ ਮਿਲਣ ਦੇ ਲਈ ਪਹੁੰਚੇ ਨੇ। ਸ਼੍ਰੀਨੇਤ ਦੀ ਵਿਵਾਦਿਤ ਪੋਸਟ ਤੇ ਕੰਗਨਾ ਰਣੌਤ ਦਾ ਬਿਆਨ ਵੀ ਆਇਆ। ਉਹਨਾਂ ਦਾ ਕਹਿਣਾ ਹੈ ਕਿ ਹਰ ਮਹਿਲਾ ਦਾ ਸਨਮਾਨ ਜ਼ਰੂਰੀ ਹੈ, ਕਿਸੇ ਵੀ ਮਹਿਲਾ ਨੂੰ ਅਪਮਾਨਿਤ ਨਹੀਂ ਕੀਤਾ ਜਾਣਾ ਚਾਹੀਦਾ। ਪਾਰਟੀ ਦੇ ਨਿਰਦੇਸ਼ਾਂ ਦੇ ਹੇਠ ਐਕਸ਼ਨ ਲਵਾਂਗੇ। ਨਾਲ ਉਹਨਾਂ ਨੇ ਵੀ ਕਿਹਾ ਕਿ ਜੋ ਪਾਰਟੀ ਦੇ ਨਿਰਦੇਸ਼ ਹੋਏ ਉਸ ਦੇ ਹੇਠ ਹੀ ਐਕਸ਼ਨ ਵੀ ਲਿਆ ਜਾਵੇਗਾ। ਮੈਨੂੰ ਅੱਜ ਜੇਪੀ ਨੱਡਾ ਨੇ ਮਿਲਣ ਦੇ ਲਈ ਦਿੱਲੀ ਬੁਲਾਇਆ। ਹਿਮਾਚਲ ਦੇ ਮੰਡੀ ਤੋਂ ਬੀਜੇਪੀ ਉਮੀਦਵਾਰ ਨੇ ਦਰਅਸਲ ਕੰਗਨਾ ਰਣੌਤ ਕੱਲ ਸ਼੍ਰੀਨੇਤ ਨੇ ਕੰਗਨਾ ਦੇ ਖਿਲਾਫ ਵਿਵਾਦਿਤ ਪੋਸਟ ਕੀਤੀ ਸੀ। ਇਸ ਦੇ ਵਿਚਾਲੇ ਦਰਅਸਲ ਇਹ ਮੁਲਾਕਾਤ ਹੋ ਰਹੀ ਹੈ ਤੇ ਨਾਲ ਹੀ ਕੰਗਨਾ ਰਣੌਤ ਦੇ ਵੱਲੋਂ ਇਸ ਪੂਰੇ ਵਿਵਾਦ ਨੂੰ ਲੈ ਕੇ ਬਿਆਨ ਵੀ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਹਰ ਮਹਿਲਾ ਦਾ ਸਨਮਾਨ ਜ਼ਰੂਰੀ ਹੈ, ਕਿਸੇ ਵੀ ਮਹਿਲਾ ਨੂੰ ਅਪਮਾਨਿਤ ਨਹੀਂ ਕੀਤਾ ਜਾਣਾ ਚਾਹੀਦਾ।
हमने जो है उस पर रिएक्शन दिया है। मेरी जो है, मुझे नड्डा जी ने दिल्ली बुलाया है, उनसे मीटिंग होने के बाद ही मैं कोई प्रतिक्रिया आगे दे पाऊंगी।
और आप मंडी से चुनाव लड़ रही हैं, कितनी तैयारी है कंगना जी आपकी?
मैंने उस पर आपको जवाब दिया है, अगर आप देखें तो मैंने उस पर जवाब दिया है कि मैं एक अभिनेत्री हूँ और अभिनेत्री होने के कारण या जो भी किसी भी महिला का कोई भी, चाहे उनका व्यवसाय हो, कोई भी उनका काम हो, पेशा हो, हर महिला, चाहे वो टीचर हो, चाहे वो एक्ट्रेस हो, चाहे वो जर्नलिस्ट हो, चाहे वो राजनीतिज्ञ हो या वो चाहे सेक्स वर्कर हो, किसी भी तरीके की जो महिला है वो डिग्निटी जो है वो डिज़र्व करती हैं। और किसी भी महिला को अपमानित करना, उसके I mean sexualise करना, और ख़ासकर सबसे ज़्यादा जो मुझे दुख हुआ है वो जो मंडी जिसे छोटा काशी कहा जाता है, पूरे विश्व में छोटे काशी के नाम से प्रसिद्ध है, जहाँ पे ऋषि पराशर से लेकर ऋषि मार्कंडेय जी ने तपस्या की है, उसके बारे में इतनी भद्दी टिप्पणी, तो हम सब मंडी वासी जो हैं वो बहुत ही कष्ट हमें हुआ है इस चीज़ को लेकर।
मैम, आप एक्शन लेंगे, वुमेन कमीशन में जाएंगे, आप महिला आयोग में जाएंगे?
महिला आयोग में मिलेंगी मैम आप?
देखिए, मुझे नड्डा जी ने बुलाया है, वो मुझसे मीटिंग करेंगे और आप इसकी भी आप गरिमा रखिए कि अब मैं जो हूँ वो पार्टी से आगे या पीछे नहीं चल सकती हूँ, मुझे उनके साथ चलना पड़ेगा, उनकी इंस्ट्रक्शंस के साथ चलना पड़ेगा। तो आप, हाँ जी, उन्होंने
पार्टी ने बोला लीगल एक्शन लेंगे मैम, क्या ले रहे हैं?
मुझे वो जाकर बताएंगे। आपको पता है ये घटना पिछली रात तो मुझे टिकट मिला, उससे पिछली अगली रात जो है ये घटना हो गई, तो आज मैं नड्डा जी से।
ਉਧਰ ਕੰਗਨਾ ਰਣੌਤ ਤੇ ਵਿਵਾਦਿਤ ਟਿੱਪਣੀ ਮਾਮਲੇ ਦਾ ਰਾਸ਼ਟਰੀ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਨੋਟਿਸ ਲਿਆ ਗਿਆ ਹੈ। ਚੋਣ ਕਮਿਸ਼ਨ ਨੂੰ ਪੱਤਰ ਲਿਖ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸੁਪ੍ਰਿਆ ਸ਼੍ਰੀਨੇਤ ਤੇ HS Ahir ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਮਹਿਲਾ ਕਮਿਸ਼ਨ ਨੇ ਐਕਸ ਤੇ ਪੋਸਟ ਪਾ ਕੇ ਦਰਅਸਲ ਇਸ ਦੀ ਜਾਣਕਾਰੀ ਦਿੱਤੀ ਹੈ। ਹਰ ਮਹਿਲਾ ਦੀ ਇੱਜ਼ਤ ਤੇ ਸਤਿਕਾਰ ਦਾ ਧਿਆਨ ਰੱਖਿਆ ਜਾਵੇ। ਮਹਿਲਾ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿ ਹਰ ਮਹਿਲਾ ਦੀ ਇੱਜ਼ਤ ਤੇ ਸਤਿਕਾਰ ਦਾ ਧਿਆਨ ਰੱਖਿਆ ਜਾਵੇ। ਸ਼੍ਰੀਨੇਤ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਅਪਲੋਡ ਕੀਤੀ ਸੀ ਦਰਅਸਲ ਵਿਵਾਦਿਤ ਪੋਸਟ। ਕੰਗਨਾ ਰਣੌਤ ਦੀ ਬੋਲਡ ਤਸਵੀਰ ਅਪਲੋਡ ਕਰਕੇ ਸ਼੍ਰੀਨੇਤ ਨੇ ਲਿਖਿਆ ਸੀ ਕਿ ਕੀ ਭਾਅ ਚੱਲ ਰਿਹਾ ਹੈ ਮੰਡੀ ਦੇ ਵਿੱਚ, ਕੋਈ ਦੱਸੇਗਾ। ਹਾਲਾਂਕਿ ਬਾਅਦ ਦੇ ਵਿੱਚ ਵਿਵਾਦਿਤ ਪੋਸਟ ਤੇ ਕਾਂਗਰਸ ਆਗੂ ਸ਼੍ਰੀਨੇਤ ਨੇ ਸਫਾਈ ਦਿੰਦਿਆਂ ਕਿਹਾ ਸੀ ਕਿ ਮੇਰੇ ਮੈਟਾ ਅਕਾਊਂਟ ਤੋਂ ਕਿਸੇ ਸ਼ਖਸ ਨੇ ਇਹ ਪੋਸਟ ਕੀਤੀ ਹੈ ਤੇ ਹੁਣ ਇਹ ਘਿਣਾਉਣੀ ਤੇ ਅਪਮਾਨਜਨਕ ਪੋਸਟ ਹਟਾ ਲਈ ਗਈ ਹੈ। ਸ਼੍ਰੀਨੇਤ ਦਾ ਕਹਿਣਾ ਹੈ ਕਿ ਮੈਂ ਕਿਸੇ ਮਹਿਲਾ ਬਾਰੇ ਅਜਿਹਾ ਨਹੀਂ ਕਹਿ ਸਕਦੀ। ਉਹਨਾਂ ਕਿਹਾ ਕਿ ਟਵਿੱਟਰ ਦੇ ਵਿੱਚ ਜਿਸ ਅਕਾਊਂਟ ਤੋਂ ਪੋਸਟ ਕੀਤਾ ਗਿਆ ਉਹ ਫਰਜ਼ੀ ਅਕਾਊਂਟ ਹੈ, ਪਰ ਇਸ ਦੇ ਵਿਚਾਲੇ ਰਾਸ਼ਟਰੀ ਮਹਿਲਾ ਕਮਿਸ਼ਨ ਨੇ ਸਾਰੇ ਮਾਮਲੇ ਦਾ ਨੋਟਿਸ ਲੈ ਲਿਆ।
फेसबुक और इंस्टाग्राम अकाउंट का एक्सेस कई लोगों के पास है। उसमें से किसी एक व्यक्ति ने आज एक बेहद घृणित और आपत्तिजनक पोस्ट की। मुझे जैसे ही पता चला, मैंने सर्वप्रथम उस पोस्ट को डिलीट किया, क्योंकि जो कोई भी मुझे जानता है वो अच्छी तरह से जानता है कि मैं कभी भी किसी भी महिला के खिलाफ व्यक्तिगत भद्दी और भोंदी टिप्पणी कर ही नहीं सकती हूं। मैं इसकी घोर विरोधी हूं। फिर मैंने जानना चाहा कि आखिर ये कैसे हुआ।
तब पता चला कि ट्विटर पर मेरा नाम का दुरुपयोग करके एक पैरोडी अकाउंट चलाया जा रहा है, सुप्रिया पैरोडी के नाम से। वहीं पर ये ऑब्जेक्शनेबल पोस्ट हुआ और वहीं से किसी ने कॉपी पेस्ट करके मेरे फेसबुक और इंस्टा पे डाला। मैं ये पूरी तरह से जानने में जुटी हूं कि जिन लोगों के पास एक्सेस था उनमें से किसने ये घृणित काम किया। साथ ही मैंने इस पैरोडी अकाउंट को भी ट्विटर को रिपोर्ट किया, क्योंकि ये पहली बार नहीं हुआ है। पहले भी मेरे नाम का दुरुपयोग करके जो हूबहू सुप्रिया श्रीनेत का अकाउंट लगता है, वहां से अनर्गल टिप्पणियां, भ्रमित बातें कही जाती हैं। मैंने सर्वप्रथम इसको ट्विटर को रिपोर्ट किया और इस अकाउंट को भी मैं बंद कराऊंगी जैसे मैंने बाकियों को बंद कराया है। लेकिन मैं यहां पे बिल्कुल बोलना चाहती हूं कि मैं किसी भी सूरत में सार्वजनिक जीवन में भद्दी भोंडी व्यक्तिगत टिप्पणियों के खिलाफ हूं। न मैंने ऐसा कभी किया है और न मैं कर सकती हूं। विचारधारा की लड़ाई पुरजोर तरीके से, पूरी ईमानदारी से और पूरी मजबूती से लड़ने में मेरा यकीन है महिलाओं के खिलाफ मैं आपत्तिजनक शब्दों का प्रयोग ही नहीं कर सकती हूं।
आज हमने कांग्रेस का एक बयान सुना, भारत की बेटी के लिए, एक महिला के लिए और भारत के एक कलाकार के लिए। कंगना रनौत जो मंडी से लोकसभा की प्रत्याशी बनी है, लेकिन कांग्रेस का बयान, मैं हैरान हूं कि कांग्रेस की महिलाओं के प्रति और भारत के कलाकारों के प्रति, बेटियों के प्रति ये ऐसी घिनौनी सोच है। जो संस्कार युक्त हैं, जो समझदार हैं, उनको अच्छी तरह पता है कि रियल लाइफ और रियल लाइफ में क्या अंतर है। रियल लाइफ में एक कलाकार को कई चरित्र निभाने पड़ते हैं, तो क्या वो जो चरित्र निभा रहा है उसका रियल लाइफ का वही चरित्र बनाओगे आप कांग्रेस के लोग? ये आपके संस्कार हैं।
देखिए, कांग्रेस पार्टी और प्रियंका वाड्रा कहती है लड़की हूं लड़ सकती हूं, परंतु कांग्रेस से ये पूछा जा रहा है तो लड़की हूं क्या कांग्रेस से बच सकती हूं? क्योंकि कभी हम देखते हैं कि कांग्रेस के मंत्री कहते हैं बलात्कार होगा, लड़कों का प्रदेश है, मर्दों का प्रदेश है, कांग्रेस उसे टिकट देती है। कभी कांग्रेस के नेता पर अंकिता दत्ता आरोप लगाती है, कांग्रेस अंकिता दत्ता को निकाल देती है। और आज सारी हदें पार करते हुए शक्ति के अपमान के बाद आज नारी शक्ति का अपमान करने से भी कांग्रेस पीछे नहीं हटी। और कंगना रनौत जी के बारे में जो अभद्र और भद्दी पोस्टिंग इंस्टाग्राम पर सुप्रिया श्रीनेत, जो इनकी सोशल मीडिया IT team की हेड है, राष्ट्रीय प्रवक्ता है, उन्होंने की, ये अस्वीकार्य है।